ਭੋਗਾਂ ਤੇ ਆਉਣ ਦਾ ਕੀ ਫਾਇਦਾ ਫਿਰ? ਸ਼ਰਧਾਂਜਲੀਆਂ ਦੇਵੋਗੇ, ਫੋਟੋਆਂ ਪਾਓਗੇ, ਡੱਲੇਵਾਲ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਹੁਣ ਹੀ ਆ ਕੇ ਖੜ ਜਾਓ। ਇਹ ਅਪੀਲ ਕਰਦਾ, ਜਿਵੇਂ ਬੱਬੂ ਨੇ ਕਿਹਾ ਕਿ ਸਾਰੀਆਂ ਜਥੇਬੰਦੀਆਂ ਬਿਲਕੁਲ ਵਿਚਾਰਕ ਵਖਰੇਵੇਂ ਹੈ, ਕੋਈ ਲੈਫਟ ਆ, ਕੋਈ ਰਾਈਟ ਆ, ਕੋਈ ਕਿਹੜਾ, ਕੋਈ ਵਿਚਾਲੇ ਵਾਲਾ, ਕੁਝ ਵੀ ਹੈ, ਰੱਖੋ। ਤੁਹਾਡੀ ਸੋਚ, ਤੁਹਾਡੀ ਵਿਚਾਰਧਾਰਾ ਤੁਹਾਨੂੰ ਮੁਬਾਰਕ ਹੈ। ਨਿਸ਼ਾਨਾ ਇੱਕ ਹੈ, ਲੜਾਈ ਇੱਕ ਹੈ, ਦੁਸ਼ਮਣ ਇੱਕ ਹੈ, ਪਰ ਇਕੱਠੇ ਕਿਉਂ ਨਹੀਂ ਆ?
ਉਹ ਨਾਲੇ ਇਹ ਤਾਂ ਪੀਸਫੁਲ ਪ੍ਰੋਟੈਸਟ ਆ, ਬਾਕੀ ਨੂੰ ਆਉਣ ਚ ਇਤਰਾਜ਼ ਕੀ ਹੈ? ਜਾਂ ਤਾਂ ਹੋਵੇ ਨਾ ਵੀ ਇਹ ਇੱਕ ਜਥੇਬੰਦੀ ਹੋਰ ਤਰ੍ਹਾਂ ਪ੍ਰੋਟੈਸਟ ਕਰਦੀ ਹੈ। ਇੱਕੋ ਵੇ ਹੈ ਸਭ ਦਾ, ਉਹਨਾਂ ਦਾ ਵੀ ਇਹੀ ਵੇ ਹੈ, ਇਹਨਾਂ ਦਾ ਵੀ ਇਹੀ ਵੇ ਹੈ, ਉਹਨਾਂ ਨੂੰ ਆਉਣਾ ਚਾਹੀਦਾ ਹੈ। ਔਰ ਦੂਜੀ ਗੱਲ ਜਿਹੜਾ ਸਭ ਤੋਂ ਜ਼ਰੂਰੀ ਹੈ,
ਸ਼ਾਇਦ ਉਹ ਮਰਨ ਵਰਤ ਦੇ ਖਿਲਾਫ ਉਹਨਾਂ ਦਾ ਬਿਆਨ ਅੱਜ ਆਇਆ, ਉਹ ਕਹਿੰਦੇ ਨਹੀਂ ਇਹ ਜਾਇਜ਼ ਨਹੀਂ ਹੈਗਾ, ਗੁਰੂ ਪਾਤਸ਼ਾਹ ਵੀ ਨਹੀਂ ਕਿਹਾ।
ਕਹਿੰਦੇ ਅਸੀਂ ਲੜ ਕੇ ਮਰਨ ਵਾਲੇ ਲੋਕ ਆ ਕਹਿੰਦੇ।
ਨਹੀਂ ਚਲੋ ਅਸੀਂ ਦੇਖੋ ਆਪ-
ਕੌਣ ਆਂਦੇ ਸੀ?
ਇਹ ਐਸਕੇਐਮ ਦੇ ਵੱਲੋਂ, ਲੱਖੋਵਾਲ ਉਹਨਾਂ ਵੱਲੋਂ ਵੀ ਆ, ਰਕੇਸ਼ ਟਿਕੈਤ ਉਹਨਾਂ ਵੱਲੋਂ ਵੀ ਕਿਹਾ ਗਿਆ।
ਚਲੋ ਸੁਣ ਸੁਣੋ ਸੁਣੋ, ਮੈਂ ਦੱਸਦਾ ਮੈਂ ਦੱਸ ਮੈਂ ਦੇਖੋ ਆਪਾਂ ਮੇਰੀ ਸੁਣੋ, ਆਪਾਂ ਉਹਨਾਂ ਨੂੰ ਬੇਨਤੀ ਕਰਦੇ ਸਾਰਿਆਂ ਨੂੰ, ਚਲੋ ਆਪਣੇ ਵੱਡੇ ਆ। ਦੇਖੋ ਜਦੋਂ ਆਪਾਂ ਕਿਸੇ ਅ, ਜਨ ਸਮੂਹ ਨੂੰ ਤੋਰਨਾ ਹੁੰਦਾ, ਫਿਰ ਆਪਾਂ ਛੋਟੀ ਛੋਟੀਆਂ ਗੱਲਾਂ, ਉਹ ਕੋਈ ਨਹੀਂ ਵੱਡੇ ਆ ਜੇ ਕਹਿ ਤਾਂ ਕੋਈ ਗੱਲ ਨਹੀਂ, ਇਹ ਛੋਟੀ ਗੱਲ ਆ, ਆਪਾਂ ਕੋਈ ਗੱਲ ਇਹ ਗੱਲ ਆਪਾਂ ਇਹ ਗੱਲ ਚ ਕਹਿੰਦੇ ਵੀ ਉਹਨਾਂ ਨੂੰ ਆਉਣਾ ਚਾਹੀਦਾ। ਅਸੀਂ ਵੀ ਸਾਰੇ, ਤੁਸੀਂ ਵੀ ਸਾਰੇ, ਅਸੀਂ ਸਾਰੇ ਬੇਨਤੀ ਕਰਦੇ ਵੀ ਸਾਰੇ ਇਕੱਠੇ ਹੋ ਕੇ ਲੜੀਏ। ਔਰ ਇਹ ਪੀਸਫੁਲ ਪ੍ਰੋਟੈਸਟ ਹੈ ਜੀ, ਕੋਈ ਇਸ ਤਰ੍ਹਾਂ ਦੀ ਗੱਲ ਹੈ ਨਹੀਂ ਵੀ ਜਿਹੜਾ ਤੁਹਾਡਾ ਵਿਚਾਰ ਅਲੱਗ ਹੋਵੇ ਤੇ ਇਹਨਾਂ ਦਾ ਅਲੱਗ ਹੋਵੇ। ਔਰ ਦੂਜਾ, ਜਦੋਂ ਬੰਦਾ ਜ਼ਿੰਦਗੀ ਦਾ ਹੀ ਦਾਅ ਲਾ ਕੇ ਪ- ਪੈ ਗਿਆ ਬੈੱਡ ਤੇ, ਹੁਣ ਇਦੋਂ ਵੱਡੀ ਮਤਲਬ ਹੋਰ ਹੋਰ ਕਿੰਨਾ ਪਰਖਣਾ
ਔਰ ਐਮਐਸਪੀ
ਨਹੀਂ, ਇੱਕ ਨਾ ਇੱਕ ਸੁਣ
ਆਪਾਂ ਨੇ।
ਐਮਐਸਪੀ ਦੀ
ਇਹਦਾ ਇਹਦਾ ਜਵਾਬ ਮੈਂ ਦਿੰਦਾ।
ਜੀ।
ਸਾਡੀਆਂ ਜੰਗਾਂ ਜ਼ਬਰ ਦੇ ਖਿਲਾਫ ਸਬਰ ਨਾਲ ਵੀ ਰਹੀਆਂ ਨੇ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸਬਰ ਨਾਲ ਤੱਤੀ ਤਵੀ ਤੇ ਬਹਿ ਕੇ ਸ਼ਹਾਦਤ ਨਹੀਂ ਦਿੱਤੀ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜਾ ਕੇ ਕਹਿਤਾ ਸੀਗਾ ਉੱਥੇ ਵੀ ਲਓ ਮੈਨੂੰ ਈਨ ਬਣਾ ਲਓ, ਬਾਕੀ ਸਾਰੇ ਮੰਨ ਜਾਣਗੇ। ਕਿ ਉਸ ਜ਼ਬਰ ਦਾ ਮੁਕਾਬਲਾ ਸਬਰ ਨਾਲ ਨਹੀਂ ਹੋਇਆ? ਜਿੱਥੇ ਸਾਨੂੰ ਖੰਡਾ ਚੱਕਣਾ ਪਿਆ ਤੇ ਖੜਕਾਉਣੀ ਪਈ, ਉਹ ਵੀ ਖੜਕਾਈ, ਛੇਵੇਂ ਪਾਤਸ਼ਾਹ ਨੇ ਖੜਕਾਈ, ਦਸਵੇਂ ਪਾਤਸ਼ਾਹ ਨੇ ਖੜਕਾਈ। ਜਿੱਥੇ ਜ਼ਬਰ ਦਾ ਮੁਕਾਬਲਾ, ਜ਼ੁਲਮ ਦਾ ਮੁਕਾਬਲਾ ਸਬਰ ਨਾਲ ਦਿੱਤਾ, ਉਹ ਵੀ ਸਾਡੇ ਪਾਤਸ਼ਾਹੀਆਂ ਨੇ ਦਿੱਤਾ।
ਤੁਹਾਨੂੰ ਲੱਗਦਾ ਵੀ ਉਹ ਇੱਕ ਬਹਾਨਾ ਉਹਨਾਂ ਦਾ ਫਿਰ ਇੱਥੇ ਨਾ ਆਉਣ ਦਾ ਜਾਂ ਸਪੋਰਟ ਨਾ ਕਰਨ ਦਾ?
ਸਾਡੇ ਕੋਲ ਦੋਨੇ ਸੰਕਲਪ ਨੇ। ਹੈ ਨਹੀਂ, ਸਾਡੇ ਕੋਲ ਸਾਡਾ ਸੰਕਲਪ ਹੈ ਨਹੀਂ।
ਉਹ ਇੱਕ ਬਹਾਨਾ ਲੱਭਿਆ ਉਹਨਾਂ ਨੇ ਵੀ ਅਸੀਂ ਤਾਂ ਲੜ ਕੇ ਜਾਂ ਜੂਝ ਕੇ।
ਤੁਸੀਂ ਦੱਸ ਦਿਓ ਕੀ ਸਾਡੇ ਗੁਰੂ ਫਿਰ ਉਦੋਂ ਨਹੀਂ ਖੰਡਾ ਚੱਕ ਸਕਦੇ ਸੀ?
ਨਹੀਂ ਉਹ ਵੀ ਆ ਜਾਣ, ਉਹ ਵੀ ਆ ਜਾਣ, ਮਤਲਬ ਜੇ ਜੇ ਦੂਜੀਆਂ ਜਥੇਬੰਦੀਆਂ ਨੂੰ ਲੱਗਦਾ ਵੀ ਸਾਡੇ ਕੋਲ ਇੱਕ ਹੋਰ ਵੇ ਹੈ, ਉਹ ਵੀ ਆ ਜਾਣ ਇੱਥੇ ਬੈ- ਮਿਲ ਬੈਠਣ ਸਾਰੇ ਇਕੱਠੇ, ਫਿਰ ਇੱਕ ਬੱਚਾ
ਜੇ ਜੇ ਲੱਗਦਾ ਸਟੇਜ ਨਹੀਂ ਇਕੱਠੀ ਕਰ ਸਕਦੇ, ਅਲੱਗ ਸਟੇਜ ਲਾ
ਯਾਰ,
ਨਹੀਂ ਨਹੀਂ ਨਹੀਂ
ਲਓ।
ਮਕਸਦ ਤਾਂ ਇੱਕ ਹੈ।
ਤੁਸੀਂ ਗੱਲ ਨਹੀਂ ਸਮਝ, ਸੁਣੋ, ਉਹ ਵੀ ਆ ਜਾਣ ਇੱਥੇ ਮਿਲ ਬੈਠਣ, ਸਾਰੇ ਬੈਠ ਕੇ ਇੱਕ ਗੋਸ਼ਟੀ ਕਰਨ, ਪ- ਜਿਹਦੇ ਸਿਆਣੇ ਪੱਤਰਕਾਰ, ਅਕਲਮੰਦ ਲਾਇਰ, ਪੜ੍ਹੇ ਲਿਖੇ ਡਾਕਟਰ, ਕਿਸਾਨ ਵਿੰਗ ਦੇ ਜਾਂ ਸਮਾਜ ਸੇਵੀ ਸਾਰੇ ਇਕੱਠੇ ਬੈਠਣ, ਫਿਰ ਇੱਕ ਡਿਸੀਜਨ ਲੈ ਲੈਣ। ਡੱਲੇਵਾਲ ਸਾਹਿਬ ਵੀ ਤਾਂ ਆਪਣੇ ਨਾਲ ਹੀ ਹੈ। ਜੇ ਸਾਰੇ ਇਕੱਠੇ ਹੋ ਕੇ ਆਪਾਂ ਇੱਕ ਹੋਰ ਡਿਸੀਜਨ ਲੈਂਦੇ ਆ ਤਾਂ ਡੱਲੇਵਾਲ ਸਾਹਿਬ ਕਿਤੇ ਨਾ ਕਰ ਦੇਣਗੇ। ਉਹ ਤਾਂ ਹੁਣ ਇਸ ਲਈ ਪੈ ਕਿਉਂਕਿ ਹੋਰ ਕੋਈ ਤੁਰਿਆ ਨਹੀਂ। ਜੇ ਆਪਾਂ ਸਾਰੇ ਇਕੱਠੇ ਹੋ ਜਾਵਾਂਗੇ, ਆਪਾਂ ਹੋਰ ਨਵਾਂ ਡਿਸੀਜਨ ਵੀ ਲੈ ਸਕਦੇ ਹਾਂ।
ਬੱਬੂ ਜੀ, ਤੁਹਾਡੀ ਕੋਈ ਇੰਡਸਟਰੀ ਨੂੰ
ਤੋਂ ਔਰ ਦੂਜੀ ਗੱਲ, ਜਿਹੜੇ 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 ਲੀਡਰ ਹੈ, ਇਕੱਲੀ ਸਰਕਾਰ ਨੂੰ ਆਪਾਂ ਦੋਸ਼ ਦਿੰਦੇ ਹਾਂ, ਜਿਹੜੇ ਆਪੋਜੀਸ਼ਨ 'ਚ ਬੈਠੇ ਆ, ਜਿਹੜੇ ਚੁਣੇ ਹੋਏ ਆ, ਕੀ ਉਹਨਾਂ ਦਾ ਨਹੀਂ ਫਰਜ਼ ਬਣਦਾ ਉਰੇ ਆਉਣ ਦਾ? ਉਹ ਕਿਉਂ ਨਹੀਂ ਆਉਂਦੇ?
ਕੋਈ ਪਾਰਟੀ ਦਾ, ਉਹ ਸਾਰਿਆਂ ਨੂੰ ਆਉਣਾ ਚਾਹੀਦਾ। ਮੁੱਦਾ ਆਪਣਾ ਸਾਰਿਆਂ ਦਾ ਸਾਂਝਾ ਹੀ ਹੈ।
ਦੀਪ ਨੇ ਜੋ ਝੰਜੋੜਾ ਮਾਰਿਆ ਇੱਕ ਸਾਲ ਦੇ ਵਿੱਚ, ਦਸ ਸਾਲ ਜਿੰਨਾ ਕੰਮ ਕਰ ਗਿਆ, ਬਹੁਤ ਵੱਡਾ ਘਾਟਾ ਯਾਦ ਰਹੂਗਾ।
ਸ਼ੇਰਾ, ਮੈਨੂੰ ਇਹ ਦੱਸ, ਤੈਨੂੰ ਪੁਰਾਣੇ ਬਾਬਾ ਦੀਪ ਸਿੰਘ ਜੀ ਯਾਦ ਨਹੀਂ ਆਉਣਗੇ? ਆਪਾਂ ਉਦਾਹਰਨਾਂ ਦਿੱਤੀਆਂ ਨਾ, ਜਿੰਨੇ ਲੋਕ ਇਸ ਧਰਤੀ ਲਈ, ਇਸ ਪਾਣੀ ਲਈ, ਧਰਮ ਲਈ, ਇਨਸਾਨੀਅਤ ਲਈ ਕੁਝ ਕਰ ਗਏ ਨੇ, ਉਹ ਹਮੇਸ਼ਾ ਜਾਗਦੇ ਜਾਂ ਕਹਿ ਲੋ ਜਿਉਂਦੇ ਨੇ। ਬਾਕੀ ਇਨਸਾਨ ਮਰ ਜਾਣਗੇ, ਉਹ ਉਸੇ ਉਮਰ 'ਚ ਰਹਿਣਗੇ। ਕੀ ਕਰਤਾਰ ਸਿੰਘ ਸਰਾਭਾ ਅੱਜ ਵੀ ਉਸੇ ਉਮਰ 'ਚ ਫੋਟੋ ਲਾ ਕੇ ਨਹੀਂ ਰੱਖੀ ਹੋਈ ਆਪਾਂ?
ਸਾਡੇ ਬੰਦੀ ਸਿੰਘ ਵੀ ਯਾਦ ਹੈ, ਪੈਂਤੀ ਪੈਂਤੀ ਤੀਹ ਸਾਲ ਤੋਂ ਬੰਦ ਨੇ।
ਬੰਦੀ ਸਿੰਘ ਨਹੀਂ ਯਾਦ ਕਿ ਜਿਹੜੇ ਉਨੱਤੀ ਸਾਲ ਦੇ ਬੈਠੇ ਨੇ ਅੰਦਰ? ਹਵਾਰੇ ਹੋਰੀ ਯਾਦ ਨਹੀਂ? ਸੋ ਇਹਨਾਂ ਲੋਕ ਇਹ ਭੁੱਲਣਾ ਬਿਲਕੁਲ ਕਿਸੇ ਨੂੰ ਕਹਿਣਾ ਨਹੀਂ ਪੈਂਦਾ ਕਿ ਇਹਨੂੰ ਯਾਦ ਕਰੋ, ਬਲਕਿ ਉਹ ਲੋਕਾਂ ਦੇ ਦਿਲੋਂ ਦਿਮਾਗ 'ਚ ਹੁੰਦਾ ਹੈ ਔਰ ਅਸਲ ਯਾਦ ਉਹੀ ਹੁੰਦਾ ਹੈ ਜਿਹਦੇ ਬਾਰੇ ਕਹਿਣਾ ਨਾ ਪਵੇ ਔਰ ਤੁਹਾਡੇ ਦਿਲ 'ਚ ਹੋਵੇ।
ਇਤਿਹਾਸ ਕਿਸੇ ਨੂੰ ਭੁੱਲਦਾ ਨਹੀਂ ਹੁੰਦਾ।
ਇਹ ਸਭ ਤੋਂ ਜ਼ਰੂਰੀ ਹੈ।
ਬਹੁਤ ਬਹੁਤ ਸ਼ੁਕਰੀਆ ਜੀ।
ਚੰਗਾ ਜੀ।